ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਤੁਹਾਡੇ ਲਈ ਉਹ ਹੈਗੀ ਆ ਜੀ finishing ਪੱਟੀ ਕਿਵੇਂ ਲਗਾਉਣੀ ਆਪਾਂ ਸੂਟ ਤੇ। ਫਿਰ ਇਹਨੂੰ ਆਪਾਂ ਚੌੜੀ ਮਤਲਬ ਪਾਈਪਿੰਗ ਵੀ ਕਹਿੰਦੇ ਆਂਗੇ ਹਨਾ। ਇਹ ਬਾਜ਼ਾਰ ਦੇ ਵਿੱਚੋਂ ਐਦਾਂ ਮਿਲ ਜਾਂਦੀ ਹੈ ਬਣੀ ਬਣਾਈ, ਠੀਕ ਹੈ, 10 ਕੁ ਰੁਪਏ ਮੀਟਰ ਮਿਲ ਜਾਂਦੀ ਹੈ ਤੁਹਾਨੂੰ, ਠੀਕ ਹੈ। ਚਾਕਾਂ ਤੇ ਜਿਹੜੀ ਲੱਗੀ ਹੈਗੀ ਆ ਉਹ ਬਹੁਤ ਸੋਹਣੀ ਲੱਗਦੀ ਹੈਗੀ ਤੇ ਇਹਦੇ ਵਿੱਚ ਨਾ ਬਸ ਇੱਥੇ ਤੱਕ ਪੱਟੀ ਪਾਈ ਹੋਈ ਆ ਤੇ ਐਦਾਂ ਇਹ ਚੌੜੀ ਬਣੀ ਹੋਈ ਹੁੰਦੀ ਹੈਗੀ। ਇਹਨੂੰ ਆਪਾਂ ਬਣਾ ਵੀ ਸਕਦੇ ਆਂਗੇ ਹਨਾ। ਤੇ ਐਦਾਂ ਮਤਲਬ ਲੈਸਾਂ ਵਾਲੀ ਦੁਕਾਨ ਤੋਂ ਆਹ ਵਾਲੀ ਪੱਟੀ ਜਿਹੜੀ ਹੈਗੀ ਆ ਤੁਹਾਨੂੰ ਆਸਾਨੀ ਨਾਲ ਮਿਲ ਜੂਗੀ ਤੇ ਇਹਦੇ ਵਿੱਚ ਡੋਰੀ ਪਾ ਕੇ ਜਿਹੜੀ ਹੈਗੀ ਆਪਾਂ ਬਣਾ ਵੀ ਸਕਦੇ ਆ ਇਹਨੂੰ, ਠੀਕ ਹੈ। ਤੇ ਉਹ ਆਪਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ। ਬਸ ਅੱਜ ਆਪਾਂ ਤੁਹਾਨੂੰ ਇਹ ਜਿਹੜੀ finishing ਪੱਟੀ ਆ ਉਹ ਲਾਉਣੀ ਦੱਸਾਂਗੇ ਚਾਕਾਂ ਤੇ, ਠੀਕ ਹੈ ਜੀ। ਇੱਕ ਸਾਈਡ ਦੇਖੋ ਚਾਕਾਂ ਤੇ ਮੈਂ ਇਹਨੂੰ ਲਗਾ ਰੱਖਿਆ ਹੈਗਾ। ਸਭ ਤੋਂ ਵੱਡੀ ਗੱਲ ਇਹ ਹੈ ਵੀ ਲਾਈਨਿੰਗ ਵਾਲੀ ਕੁੜਤੀ ਤੇ ਆਪਾਂ ਕਿਵੇਂ ਇਹਨੂੰ ਸੈੱਟ ਕਰਨਾਗਾ ਉਹ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ। ਤੇ ਜਿਹੜੇ ਕਾਰਨਰ ਵਗੈਰਾ ਹੈਗੇ ਨੇ ਦੇਖੋ ਜਿਵੇਂ ਆਪਾਂ ਇਹ ਇਸ ਸਾਈਡ ਤੋਂ ਬਣਾ ਰੱਖੇ ਨੇ ਤੇ ਜਿਹੜਾ ਕਾਰਨਰ ਹੈਗਾ ਦੇਖੋ ਆਪਣਾ ਪੂਰੀ finishing ਦੇ ਨਾਲ ਬਣ ਕੇ ਆਇਆ ਤੇ ਦੂਸਰੀ ਸਾਈਡ ਜਿਹੜਾ ਹੈਗਾ ਮੈਂ ਤੁਹਾਨੂੰ ਲਗਾਉਣਾ ਦੱਸੂਗੀ, ਠੀਕ ਆ। ਹੁਣ ਦੇਖੋ ਨਾ ਹੀ ਮੈਂ ਕੋਈ ਸਿੰਗਲ ਫੁੱਟ ਯੂਜ਼ ਕੀਤਾਗਾ, ਮਤਲਬ ਸਿੰਗਲ ਪੈਰ ਨਾਲ ਨਹੀਂ ਮੈਂ ਇਹ ਲਗਾਈ, ਡਬਲ ਪੈਰ ਨਾਲ ਹੀ ਲਗਾਈ ਆ, ਆਸਾਨੀ ਨਾਲ ਹੀ ਲੱਗ ਜਾਂਦਾ, ਐਡਾ ਕੋਈ ਚੱਕਰ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿੰਨੀ finishing ਦੇ ਨਾਲ ਜਿਹੜੀ ਹੈਗੀ ਆ ਉਹ ਲੱਗੀ ਆ ਇਹ, ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਆਪਾਂ ਤੁਹਾਨੂੰ ਇਹ ਸਿਰਫ ਇੱਕ ਸਿਲਾਈ ਦੇ ਵਿੱਚ ਲਗਾਉਣੀ ਦੱਸਾਂਗੇ, ਆਪਾਂ ਕੋਈ ਲੰਬਾ ਚੱਕਰ ਨਹੀਂ ਪਾਉਂਦੇ ਹੈਗੇ। ਆਪਾਂ ਸਿਰਫ ਸਿੰਗਲ ਜਿਹੜੀ ਸਿਲਾਈ ਹੈਗੀ ਆ, ਆਹ ਇੱਕੋ ਹੀ ਸਿਲਾਈ ਚੱਲੀ ਹੋਈ ਆ ਮੇਰੀ, ਇੱਕ ਸਿਲਾਈ ਦੇ ਨਾਲ ਆਪਾਂ finishing ਪੱਟੀ ਜਿਹੜੀ ਹੈਗੀ ਆ ਕਿਵੇਂ ਲਗਾਉਣੀ ਆ ਉਹ ਤੁਸੀਂ ਦੇਖ ਲਓ, ਠੀਕ ਹੈ ਜੀ। ਹੁਣ ਦੇਖੋ ਮੇਰੇ ਸੂਟ ਦਾ ਜਿਹੜਾ ਘੇਰਾ ਹੈਗਾ ਉਹ ਹੈਗਾ ਜੀ 23.5 ਇੰਚ, ਠੀਕ ਹੈ। ਪਹਿਲਾਂ ਕੀ ਕਰਨਾ ਦੇਖੋ ਹੁਣ ਮੈਂ ਤਾਂ ਇਹ ਲਗਾ ਰੱਖੀ ਆ, ਤੁਹਾਡੇ ਚਾਕ ਜਿਹੜੇ ਹੈਗੇ ਨੇ ਉਹ ਖੁੱਲੇ ਹੋਣਗੇ ਨਾ, ਜਿਵੇਂ ਮੇਰੇ ਆਹ ਵਾਲੀ ਸਾਈਡ ਆ, ਠੀਕ ਹੈ, ਐਦਾਂ ਹੋਊਗਾ। ਤੁਸੀਂ ਜਿੰਨਾ ਵੀ ਤੁਹਾਡਾ ਘੇਰਾ ਹੈਗਾ ਉਸ ਅਨੁਸਾਰ ਤੁਸੀਂ ਪਹਿਲਾਂ ਐਦਾਂ ਨਿਸ਼ਾਨ ਲਗਾ ਲੈਣੇ ਨੇ ਘੇਰੇ ਤੇ, ਠੀਕ ਹੈ ਜੀ। ਹੁਣ 23.5 ਇੰਚ ਮੇਰਾ ਘੇਰਾ ਤੇ ਇੱਥੇ ਲਗਾ ਲਿਆ, ਆ ਮੇਰਾ ਚਾਕ ਫੋਲਡ ਹੋ ਹੀ ਗਿਆ। ਤੇ ਹੁਣ ਦੇਖੋ ਮੇਰਾ ਘੇਰਾ ਜਿਹੜਾ ਇੱਥੇ ਤੱਕ ਫੋਲਡ ਹੋਊਗਾ। ਹੁਣ ਦੇਖੋ ਬਸ ਇਹ ਨਾ ਇੱਥੋਂ ਆਪਾਂ ਇਹਨੂੰ ਐਦਾਂ ਕਰਕੇ ਆ ਜਿਹੜਾ ਆਪਾਂ ਨਿਸ਼ਾਨ ਲਗਾਇਆ ਇਹਦੇ ਅਨੁਸਾਰ ਆਪਾਂ ਐਦਾਂ ਫੋਲਡ ਕਰ ਦੇਣਾ ਇਹਨੂੰ। ਤੇ ਜਿਹੜੀ ਲਾਈਨਿੰਗ ਹੈਗੀ ਆ ਉਹਨੂੰ ਵੀ ਆਪਾਂ finishing ਦੇ ਨਾਲ ਐਦਾਂ ਅੰਦਰ ਵਾਲੇ ਪਾਸੇ ਕਰ ਦੇਣਾ, ਠੀਕ ਹੈ, ਤਾਂ ਕਿ ਇੱਥੇ ਲਾਈਨਿੰਗ ਦੇ ਵਿੱਚ ਵਲ ਵਗੈਰਾ ਨਾ ਪਵੇ। ਮਤਲਬ ਹਲਕੀ ਜਿਹੀ ਬਸ ਇੱਥੋਂ ਲੂਜ਼ਿੰਗ ਰੱਖ ਲਿਆ ਕਰੋ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ, ਤਾਂ ਕਿ ਜਿਹੜਾ ਘੇਰਾ ਹੈਗਾ ਉਹ ਨਾ ਫੋਲਡ ਜੇ ਨਾ ਹੋਵੇ, ਮਤਲਬ ਕਈ ਵਾਰੀ ਨਾ ਮੁੜਨ ਲੱਗ ਜਾਂਦੇ ਹੁੰਦੇ ਨੇ ਚਾਕ। ਬਸ ਤੁਸੀਂ ਇਹਦਾ finishing ਦੇ ਨਾਲ ਪਹਿਲਾਂ ਇਹਨੂੰ ਇਦਾਂ ਅੰਦਰ ਵਾਲੇ ਪਾਸੇ ਇਦਾਂ ਫੋਲਡ ਕਰ ਦੇਣਾ, ਠੀਕ ਹੈ। ਫਿਰ ਕੀ ਕਰਨਾ ਆਪਾਂ ਨੇ, ਜਿੰਨੇ ਵੀ ਆਪਾਂ ਨਿਸ਼ਾਨ ਲਗਾਇਆ ਨਾ ਉਹ ਤੇ ਆਪਾਂ ਪ੍ਰੈਸ ਲਾਉਣੀ ਆ, ਠੀਕ ਹੈ। ਇਹ ਗੱਲ ਬਹੁਤ ਹੀ ਜ਼ਿਆਦਾ ਜ਼ਰੂਰੀ ਆ finishing ਪੱਟੀ ਲਾਉਣ ਵੇਲੇ। ਹੁਣ ਦੇਖੋ ਜਿਹੜਾ ਮੇਰਾ ਨਿਸ਼ਾਨ ਹੈਗਾ ਇੱਥੇ ਲੱਗਿਆ ਹੋਇਆ ਨਾ, ਇੱਥੋਂ ਮੈਂ ਇਹਨੂੰ ਫੋਲਡ ਕਰ ਲੂੰਗੀ ਤੇ ਇੱਥੇ ਆਪਾਂ ਇਦਾਂ ਕਰਕੇ ਲਾਈਨਿੰਗ ਨੂੰ ਅੰਦਰ ਵਾਲੀ ਸਾਈਡ ਇੱਥੇ ਆਪਾਂ ਪ੍ਰੈਸ ਲਗਾ ਲਵਾਂਗੇ, ਠੀਕ ਹੈ ਜੀ। ਕਰੀਜ ਬਣਾ ਲੂੰਗੀ, ਠੀਕ ਹੈ ਇਹਦੀ। ਫਿਰ ਤੁਹਾਡੀ ਜਿਹੜੀ finishing ਪੱਟੀ ਆ ਪੂਰੀ finishing ਦੇ ਨਾਲ ਲੱਗੂਗੀ, ਠੀਕ ਹੈ। ਐਦਾਂ ਦੇਖੋ ਹੁਣ ਇਹ ਕਰੀਜ ਬਣ ਗਈ ਆ।
ਤੇ ਹੁਣ ਲਾਈਨਿੰਗ ਜਿਹੜੀ ਹੈਗੀ ਆ ਉਹ ਵੀ ਆਪਣੀ ਅੰਦਰ ਵਾਲੀ ਸਾਈਡ, ਮਤਲਬ ਲਾਈਨਿੰਗ ਦੀ ਵੀ ਕਰੀਜ ਬਣ ਗਈ ਆ। ਹੁਣ ਲਾਈਨਿੰਗ ਜਿਹੜੀ ਹੈਗੀ ਆਪਾਂ ਨੂੰ ਚੰਗੀ ਤਰ੍ਹਾਂ ਅਟੈਚ ਹੋ ਜੂਗੀ, ਠੀਕ ਹੈ। ਹੁਣ ਦੇਖੋ, ਹੁਣ ਇਹ ਕਰੀਜ ਬਣ ਗਈ ਨਾ, ਹੁਣ ਆਪਾਂ ਇਹ ਤੇ ਸਿਲਾਈ ਵੀ ਲਗਾਉਣੀ ਆ ਇਹ ਵਾਲੀ ਕਰੀਜ ਤੇ, ਠੀਕ ਹੈ। ਸਿਲਾਈ ਲਾਉਣੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀ ਲਾਈਨਿੰਗ ਹੈਗੀ ਆ ਨਾ, ਨਹੀਂ ਤਾਂ ਤੁਹਾਡੀ ਏਦਾਂ ਫਿਰ ਖਿਸਕਣ ਲੱਗ ਜੂਗੀ, ਠੀਕ ਆ। ਜਦੋਂ ਆਪਾਂ ਇਹਨੂੰ ਫਿਕਸ ਕਰ ਲਵਾਂਗੇ ਇੱਥੇ ਲਾਈਨਿੰਗ ਨੂੰ, ਮਤਲਬ ਸਿਲਾਈ ਦੇ ਨਾਲ, ਫਿਰ ਸਾਡੀ ਲਾਈਨਿੰਗ ਜਿਹੜੀ ਹੈਗੀ ਉਹ ਇੱਕ ਜਗ੍ਹਾ ਤੇ ਫਿਕਸ ਹੋ ਜੂਗੀ ਤੇ ਉਹ ਲਾਈਨਿੰਗ ਜਿਹੜੀ ਹੈਗੀ ਏਦਾਂ ਬਾਹਰ ਵਾਲੀ ਸਾਈਡ ਨੂੰ ਨਹੀਂ ਨਿਕਲੂਗੀ, ਠੀਕ ਆ। ਹੁਣ ਪਹਿਲਾਂ ਕਰੀਜ ਬਣਾ ਲਓ, ਉਸ ਤੋਂ ਬਾਅਦ ਆਪਾਂ ਇੱਥੇ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਬਾਕੀ ਚੀਜ਼ ਮੈਂ ਤੁਹਾਨੂੰ ਮਸ਼ੀਨ ਤੇ ਦੱਸਦੀ ਆ। ਇੰਨੀ ਆਪਣੀ ਚੌੜੀ finishing ਪੱਟੀ ਹੋ ਗਈ, ਦੇਖੋ ਆਪਾਂ ਇਹ ਮਾਰਜਨ ਸਿਰਫ ਇੰਨਾ ਕੁ ਰੱਖਣਾ, ਠੀਕ ਹੈ ਜੀ। ਬਾਕੀ ਜਿਹੜਾ ਆਹ ਵਾਧੂ ਘਾਟੂ ਕੱਪੜਾ ਆਪਾਂ ਇਹਨੂੰ ਕੱਟ ਦੇਣਾ, ਠੀਕ ਹੈ, ਕਿਉਂਕਿ ਨਹੀਂ ਤਾਂ ਫਿਰ ਜਦੋਂ ਤੁਸੀਂ finishing ਪੱਟੀ ਏਦਾਂ ਫੋਲਡ ਕਰੋਗੇ ਨਾ, ਫਿਰ ਇਹ ਕੱਪੜਾ ਤੁਹਾਡਾ ਦਿਖੂਗਾ ਬਾਹਰ, ਠੀਕ ਹੈ। ਬਸ ਇੰਨਾ ਕੁ ਆਪਾਂ ਮਾਰਜਨ ਰੱਖ ਕੇ ਇਹ ਤੇ ਵੀ ਆਪਾਂ ਪ੍ਰੈਸ ਲਾ ਲਈ ਹੈ, ਠੀਕ ਹੈ। ਹੁਣ ਦੇਖੋ, finishing ਪੱਟੀ ਦੇ ਵਿੱਚ ਸਿਰਫ ਮੇਨ ਜਿਹੜਾ ਹੁੰਦਾ ਨਾ ਉਹ ਕੋਨਿਆਂ ਦਾ ਹੀ ਹੁੰਦਾ, ਜਿਹੜੇ ਆਪਣੇ ਕੋਨੇ ਨੇ ਉਹ ਆਪਣੇ ਫਿਨਿਸ਼ਿੰਗ ਦੇ ਨਾਲ ਨਿਕਲ ਕੇ ਆਉਣੇ ਚਾਹੀਦੇ ਨੇ, ਠੀਕ ਹੈ ਜੀ। ਹੁਣ ਦੇਖੋ, ਜਿਵੇਂ ਹੁਣ ਆਹ ਕੋਨਾ ਹੈਗਾ ਪੂਰਾ ਫਿਨਿਸ਼ਿੰਗ ਦੇ ਨਾਲ ਨਿਕਲਿਆ ਹੋਇਆ ਹੈਗਾ ਇਹ। ਹੁਣ ਦੇਖੋ, ਜਿਹੜੀ ਆਪਾਂ ਪ੍ਰੈਸ ਲਗਾਈ ਸੀ ਨਾ, ਆਹ ਕਰੀਜ ਬਣਾਈ ਸੀਗੀ, ਹੁਣ ਆਪਾਂ ਲਾਈਨਿੰਗ ਨੂੰ ਇਹਦੇ ਨਾਲ ਅਟੈਚ ਕਰਨਾ ਤੇ ਇਹਦੇ ਉੱਪਰ ਪਹਿਲਾਂ ਆਪਾਂ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਲਾਈਨਿੰਗ ਨੂੰ ਅਟੈਚ ਕਰਨ ਲਈ ਆਪਾਂ ਸਿਲਾਈ ਲਗਾਉਣੀ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੀ ਆਪਣੀ finishing ਪੱਟੀ ਆ ਉਹ ਆਪਣੀ ਇੱਕ ਸਿਲਾਈ ਦੇ ਵਿੱਚ ਹੀ ਲੱਗ ਜੂਗੀ, ਠੀਕ ਆ। ਤੇ ਇਸੇ ਤਰ੍ਹਾਂ ਹੀ ਆਪਾਂ ਦੂਸਰੇ ਵਾਲੇ ਪਾਸੇ ਵੀ ਲਾਈਨਿੰਗ ਜਿਹੜੀ ਹੈਗੀ ਉਹਨੂੰ ਅਟੈਚ ਕਰ ਲੈਣਾਗਾ। ਬਸ ਜਿਹੜੀ ਆਪਾਂ ਕਰੀਜ ਬਣਾਈ ਆ ਉਹਦੇ ਉੱਪਰ ਹੀ ਆਪਾਂ ਸਿਲਾਈ, ਦੇਖੋ ਮੈਂ ਇੱਧਰ ਲਾ ਰੱਖੀ ਆ, ਠੀਕ ਹੈ ਜੀ। ਜਿੱਥੇ ਤੱਕ ਆਪਾਂ ਕਰੀਜ ਬਣਾਈ ਸੀ ਉੱਥੇ ਮੈਂ ਪਹਿਲਾਂ ਸਿਲਾਈ ਲਗਾ ਕੇ ਆਪਾਂ ਲਾਈਨਿੰਗ ਜਿਹੜੀ ਹੈਗੀ ਆ ਉਹ ਅਟੈਚ ਕਰ ਲਈ ਆ, ਠੀਕ ਆ। ਆਹ ਤੁਸੀਂ ਦੇਖ ਸਕਦੇ ਹੋ ਮੈਂ ਲਾਈਨਿੰਗ ਜਿਹੜੀ ਹੈਗੀ ਆ ਉਹ ਚੰਗੀ ਤਰ੍ਹਾਂ ਅਟੈਚ ਕਰ ਲਈ ਆ, ਜਿੰਨਾ ਮੇਰਾ ਚਾਕ ਫੋਲਡ ਹੋਣਾ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਦੇਖੋ ਜਿਹੜਾ ਇਹਦੇ ਵਿੱਚ ਮਾਰਜਨ ਹੈਗਾ ਜਿਹੜਾ ਹਜੇ ਕੱਟਣ ਵਾਲਾ ਹੈਗਾ, ਆਪਾਂ ਸਿਰਫ ਕੀ ਕਰਨਾ, ਜਿਹੜੀ finishing ਪੱਟੀ ਆ ਉਸ ਤੋਂ ਘੱਟ ਚੌੜਾ ਜਿਹੜਾ ਮਾਰਜਨ ਹੈਗਾ ਉਹ ਰੱਖ ਲੈਣਾ, ਠੀਕ ਹੈ ਜੀ। ਆ ਜਿਹੜਾ ਬਾਕੀ ਵਧਵਾਂ ਕੱਪੜਾ ਉਹਨੂੰ ਆਪਾਂ ਕਟਿੰਗ ਕਰ ਦੇਵਾਂਗੇ, ਬਸ ਸਿਰਫ ਇੰਨਾ ਕੁ ਚੌੜਾ ਆਪਾਂ ਕੱਪੜਾ ਜਿਹੜਾ ਹੈਗਾ ਉਹ ਰੱਖ ਲੈਣਾ, ਠੀਕ ਆ। ਹੁਣ ਦੇਖੋ ਇੱਥੇ ਤੱਕ ਮੇਰੀ ਸਿਲਾਈ ਲੱਗੀ ਹੋਈ ਆ, ਇੰਨਾ ਮੇਰਾ ਚਾਕ ਫੋਲਡ ਹੋਣਾ, ਠੀਕ ਹੈ। ਇੰਨਾ ਕੁ ਮੈਂ ਮਾਰਜਨ ਰੱਖ ਲੂੰਗੀ, ਬਾਕੀ ਜਿਹੜਾ ਕੱਪੜਾ ਹੈਗਾ ਉਹ ਮੈਂ ਕੱਟ ਕਰ ਦੂੰਗੀ, ਠੀਕ ਹੈ ਜੀ। ਕੱਪੜਾ ਤੁਸੀਂ ਪਹਿਲਾਂ ਹੀ ਕਟਿੰਗ ਕਰ ਲੈਣਾਗਾ। ਉੱਪਰ ਜਿੱਥੇ ਤੱਕ ਵੀ ਆਪਾਂ finishing ਪੱਟੀ ਲਗਾਉਣੀ ਆ ਉੱਥੇ ਤੱਕ ਇਹ ਕੱਪੜਾ ਆਪਾਂ ਕਟਿੰਗ ਕਰ ਲੈਣਾ, ਠੀਕ ਆ। ਇਹ finishing ਪੱਟੀ ਤੋਂ ਘੱਟ ਚੌੜਾ ਹੋਣਾ ਚਾਹੀਦਾ ਤਾਂ ਕਿ ਜਦੋਂ ਆਪਾਂ finishing ਪੱਟੀ ਨੂੰ ਮੋੜਾਂਗੇ ਨਾ, ਇੱਧਰ ਆਪਣਾ ਕੱਪੜਾ ਜਿਹੜਾ ਹੈਗਾ ਉਹ ਦਿਖੇ ਨਾ, ਠੀਕ ਹੈ ਜੀ, ਆਪਾਂ ਨੂੰ ਬਾਹਰ।
ਠੀਕ ਹੈ। ਹੁਣ ਇਹ ਦੇਖੋ ਮੈਂ ਸਿਲਾਈ ਲਗਾ ਰੱਖੀ ਆ ਤੇ ਇੱਧਰ ਵਾਲੀ ਸਾਈਡ ਵੀ ਮੈਂ ਸਿਲਾਈ ਜਿਹੜੀ ਹੈਗੀ ਆ ਉਹ ਲਗਾ ਲਈ ਆ। ਹੁਣ ਜਿੱਥੇ ਜਿੱਥੇ ਆਪਣੀ ਸਿਲਾਈ ਲੱਗੀ ਹੋਈ ਆ ਤੇ ਆਪਾਂ ਕਰੀਜ ਬਣਾਈ ਸੀ, ਉੱਥੋਂ ਆਪਾਂ ਚਾਕ ਏਦਾਂ ਫੋਲਡ ਕਰਦੇ ਜਾਣਾ।
ਹੁਣ ਦੇਖੋ ਉੱਪਰੋਂ ਕਿੱਦਾਂ ਲਗਾਉਣੀ, ਮੈਂ ਤੁਹਾਨੂੰ ਨੇੜਿਓਂ ਕਰਕੇ ਸਮਝਾਉਣੀ ਆ ਬਿਲਕੁਲ।
ਹੁਣ ਦੇਖੋ finishing ਪੱਟੀ ਲਾਉਣ ਵੇਲੇ ਨਾ ਮੇਨ ਜਿਹੜੀ ਪ੍ਰੋਬਲਮ ਹੈਗੀ ਉਹ ਆਪਾਂ ਨੂੰ ਕਿੱਥੇ ਆਉਂਦੀ ਹੁੰਦੀ ਹੈਗੀ, ਜਦੋਂ ਆਪਾਂ ਇੱਥੋਂ ਸਟਾਰਟ ਕਰਦੇ ਹਾਂ ਹਨਾ, ਜਾਂ ਫਿਰ ਆਪਾਂ ਇੱਥੇ ਆ ਕੇ ਖਤਮ ਕਰਦੇ ਹਾਂ, ਠੀਕ ਹੈ ਜੀ। ਆਪਾਂ ਕੀ ਕਰਨਾ, ਇੱਥੋਂ ਆਪਾਂ ਕਿਵੇਂ ਕੱਢਣਾ, ਦੇਖੋ ਆਪਾਂ ਅੱਧਾ ਪੌਣਾ ਇੰਚ ਜਿਹੜਾ ਹੈਗਾ ਨਾ ਇਹਨੂੰ finishing ਪੱਟੀ ਨੂੰ ਉੱਪਰ ਵਾਲੀ ਸਾਈਡ ਰੱਖ ਲੈਣਾ, ਇਹ ਐਂ ਕਰਕੇ, ਠੀਕ ਆ, ਸਿੱਧਾ ਕਰਕੇ। ਤੇ ਆਪਾਂ ਇੱਧਰ ਵਾਲੀ ਸਾਈਡ ਤੋਂ ਜਦੋਂ finishing ਪੱਟੀ ਲਾਉਣੀ ਆਗੀ ਤੇ ਬਸ ਇਹਨੂੰ ਆਪਾਂ ਇੰਨਾ ਇੰਨਾ ਕੁ ਹੀ ਬਾਹਰ ਕੱਢਣਾ ਤੇ ਇਹਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਆ, ਠੀਕ ਆ। ਤੇ ਬਾਅਦ ਚੋਂ ਮੈਂ ਤੁਹਾਨੂੰ ਦੱਸਦੀ ਆ ਵੀ ਇੱਥੋਂ ਆਪਾਂ ਸੈਟਿੰਗ ਜਿਹੜੀ ਹੈਗੀ ਉਹ ਕਿਵੇਂ ਕਰਨੀ ਹੁੰਦੀ ਹੈ ਇਹਨੂੰ ਫੋਲਡ ਕਰਕੇ, ਠੀਕ ਆ। ਐਦਾਂ ਕਰਕੇ ਆਪਾਂ ਇਹਦੇ ਉੱਪਰ ਸਿਲਾਈ ਲਗਾਈ ਜਾਣੀ ਆ finishing ਪੱਟੀ ਦੇ ਉੱਪਰ, ਠੀਕ ਹੈ ਜੀ। ਇਹ ਆਪਾਂ ਜਿਹੜੀ ਸਿਲਾਈ ਹੈਗੀ ਆ ਬਰੀਕ ਵਖਾ ਕਰਕੇ ਮਾਰਨੀ ਆ ਤੇ ਜਦੋਂ ਆਪਾਂ ਐਦਾਂ ਲਾਈ ਜਾਣਾ ਨਾ ਇਹਨੂੰ ਧੁਰ ਤੱਕ ਆਪਾਂ ਇਹਨੂੰ ਐਦਾਂ ਲੈ ਜਾਣਾ। ਜਿਵੇਂ ਜਿਵੇਂ ਜਿਹੜਾ ਆਪਣਾ ਮਾਰਜਨ ਹੈਗਾ ਉਹ ਆਪਾਂ ਇਹਨੂੰ ਅੰਦਰ ਵਾਲੀ ਸਾਈਡ ਫੋਲਡ ਕਰ ਲਓ। ਦੇਖੋ ਹੁਣ ਲਾਈਨਿੰਗ ਜਿਹੜੀ ਹੈਗੀ ਉਹ ਆਪਾਂ ਅਟੈਚ ਤਾਂ ਹੀ ਕੀਤੀ ਆ ਤਾਂ ਕਿ ਜਦੋਂ ਆਪਾਂ ਇਹਨੂੰ ਐਦਾਂ ਫੋਲਡ ਕਰੀਏ ਨਾ ਆਪਣੀ ਲਾਈਨਿੰਗ ਜਿਹੜੀ ਹੈਗੀ ਉਹ ਖਿਸਕੇ ਨਾ, ਠੀਕ ਹੈ ਜੀ। ਇਸ ਲਈ ਲਾਈਨਿੰਗ ਪਹਿਲਾਂ ਤੁਸੀਂ ਕਰੀਜ ਬਣਾ ਕੇ ਅਟੈਚ ਕਰ ਲੈਣੀ ਆ ਮਸ਼ੀਨ ਨਾਲ ਇਹਦੇ ਨਾਲ, ਠੀਕ ਹੈ। ਤੇ ਆ ਦੇਖੋ ਕੋਨੇ ਤੋਂ ਮੈਂ ਹੁਣ ਤੁਹਾਨੂੰ ਸਮਝਾਉਣੀ ਆ ਵੀ ਕੋਨੇ ਤੋਂ ਆਪਾਂ ਕਿਵੇਂ ਕਰਨੀ ਆ, ਠੀਕ ਆ। ਦੇਖੋ ਆ ਗਿਆ ਆਪਣਾ ਕੋਨਾ ਹਨਾ, ਤੇ ਜਿਹੜਾ ਕੋਨੇ ਦਾ ਮਾਰਜਨ ਹੈਗਾ ਇੱਥੋਂ ਵੀ ਮੈਂ ਕੱਟੂੰਗੀ ਹਜੇ। ਮਾਰਜਨ ਜਿਹੜਾ ਹੈਗਾ ਬਿਲਕੁਲ ਆਪਾਂ ਓਨਾ ਹੀ ਰੱਖਣਾ ਵੀ ਆਪਣੀ finishing ਪੱਟੀ ਤੋਂ ਬਾਹਰ ਨਾ ਨਿਕਲੇ ਆਹ ਵਾਲਾ ਕੱਪੜਾ, ਠੀਕ ਆ। ਹਜੇ ਮੈਂ ਇਹਨੂੰ ਕਟਿੰਗ ਕਰਦੀ ਆਂਗੀ ਨੀਚੇ ਵਾਲੇ ਮਾਰਜਨ ਨੂੰ, ਬਸ ਤੁਸੀਂ ਕੋਨੇ ਤੋਂ ਮਾੜਾ ਜਿਹਾ ਸਮਝ ਲਓ। ਆ ਤੁਸੀਂ ਧਿਆਨ ਨਾਲ ਦੇਖ ਲਓ, ਜਿਹੜਾ ਆਹ ਕੋਨਾ ਹੈਗਾ ਦੇਖੋ ਇਹਨੂੰ ਆਪਾਂ ਐਂ ਫੋਲਡ ਕਰ ਦੇਵਾਂਗੇ ਐਂ ਕਰਕੇ, ਫਿਰ ਇਹਨੂੰ ਉੱਪਰ ਵਾਲੀ ਸਾਈਡ ਲੈ ਆਇਓ, ਫਿਰ ਇਹਨੂੰ ਉਸ ਤੋਂ ਬਾਅਦ ਫਿਰ ਆਏ ਨੀਚੇ ਵਾਲੀ ਸਾਈਡ ਜਿਹੜਾ ਹੈਗਾ ਉਹ ਫੋਲਡ ਕਰ ਦੇਵਾਂਗੇ, ਠੀਕ ਹੈ। ਫਿਰ ਆਹ ਕੋਨਾ ਜਿਹੜਾ ਹੈਗਾ ਉਹ ਆਪਣਾ ਐਦਾਂ finishing ਦੇ ਨਾਲ ਨਿਕਲ ਆਊਗਾ, ਠੀਕ ਹੈ ਜੀ। ਬਸ ਆਪਾਂ ਕੋਨੇ ਕੋਲੋਂ ਇਹੀ ਧਿਆਨ ਰੱਖਣਾ ਹੁੰਦਾਗਾ।
ਹੁਣ ਲੈਸ ਨੂੰ ਥੋੜਾ ਜਿਹਾ ਉੱਪਰ ਵਾਲੀ ਸਾਈਡ ਨੂੰ ਕੱਢ ਕੇ ਤੇ ਇੱਥੇ ਆਪਾਂ ਸਿਲਾਈ ਲਗਾ ਲਵਾਂਗੇ, ਠੀਕ ਹੈ। ਹੁਣ ਜਿਹੜੀ finishing ਪੱਟੀ ਹੈਗੀ ਆ ਮੈਂ ਬਸ ਉਹਨੂੰ ਅੱਧਾ ਪੌਣਾ ਇੰਚ ਉੱਪਰ ਵਾਲੀ ਸਾਈਡ ਕੱਢ ਲਿਆ, ਠੀਕ ਹੈ ਜੀ।
ਤੇ ਇੱਥੋਂ ਹੁਣ ਆਪਾਂ ਕੀ ਕਰਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਇਹ ਐਦਾਂ ਕਰਕੇ ਆਪਾਂ ਪਹਿਲਾਂ ਇੱਕ ਵਾਰ ਇਹਦੇ ਉੱਪਰ ਫੋਲਡ ਕਰ ਲੈਣਾ ਇਹਨੂੰ, ਠੀਕ ਹੈ, ਐਂ ਕਰਕੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਇਹ ਐਦਾਂ ਮੋੜ ਲੈਣਾ, ਠੀਕ ਹੈ। ਤੇ ਹੁਣ ਆਪਾਂ ਇੱਥੇ ਸਿਲਾਈ ਲਗਾ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਕਿੰਨੀ finishing ਦੇ ਨਾਲ ਜਿਹੜੀ ਆਪਣੀ ਪੱਟੀ ਹੈਗੀ ਆ ਉਹ ਲੱਗ ਰਹੀ ਹੈ, ਠੀਕ ਹੈ ਜੀ। ਤੇ ਦੇਖੋ ਇੱਧਰ ਵਾਲੀ ਸਾਈਡ ਜਿਹੜੀ ਹੈਗੀ ਉਹ ਮੈਂ ਪਹਿਲਾਂ ਲਗਾ ਰੱਖੀ ਸੀਗੀ, ਇੱਥੇ ਵੀ ਆਪਾਂ ਕਾਰਨਰ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿੱਦਾਂ ਬਣਾਉਣਾਗਾ। ਹੁਣ ਦੇਖੋ ਜੇ ਮੈਂ ਇੱਥੇ ਨਾ ਲਗਾਈ ਹੁੰਦੀ ਨਾ, ਫਿਰ ਇੱਥੇ ਵੀ ਮੈਂ ਆਹ ਕਾਰਨਰ ਤੋਂ ਪਹਿਲਾਂ ਆਪਾਂ ਇੱਦਾਂ ਫੋਲਡ ਕਰ ਲੈਂਦੇ ਇਹਨੂੰ ਉੱਪਰ, ਠੀਕ ਹੈ, ਫਿਰ ਆਪਾਂ ਇਹਨੂੰ ਇੱਦਾਂ ਬਾਹਰਲੇ ਪਾਸੇ ਫੋਲਡ ਕਰ ਦਿੰਦੇ, ਠੀਕ ਹੈ ਜੀ। ਤੇ ਆਪਾਂ ਇੱਥੋਂ ਇਹਨੂੰ ਕੱਟ ਲਵਾਂਗੇ, ਠੀਕ ਹੈ। ਤੁਸੀਂ ਦੇਖੋ ਇੱਥੋਂ ਕਾਰਨਰ ਕੋਲੋਂ ਦੇਖ ਸਕਦੇ ਹੋ ਆਪਣਾ ਕਾਰਨਰ ਜਿਹੜਾ ਹੈਗਾ ਉਹ ਕਿੰਨੀ finishing ਦੇ ਨਾਲ ਆਇਆ, ਠੀਕ ਹੈ। ਤੇ ਆਪਣੀ finishing ਪੱਟੀ ਜਿਹੜੀ ਹੈਗੀ ਉਹ ਕਿੰਨੀ ਸਫਾਈ ਦੇ ਨਾਲ ਨਿਕਲ ਕੇ ਆਈ ਆ। ਤੇ ਦੇਖੋ ਜਦੋਂ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਦਾਂ ਉੱਪਰ ਦੀ ਆਪਾਂ ਘੁਮਾ ਲੈਣੀ ਆ ਪਹਿਲਾਂ ਹਨਾ ਪਾਈਪਿੰਗ, ਫਿਰ ਦੇਖੋ ਉਹਦੇ ਨਾਲ ਕਾਰਨਰ ਜਿਹੜਾ ਹੈਗਾ ਉਹ ਇੱਦਾਂ ਆਪਣੇ ਆਪ ਹੀ ਬਣ ਜਾਂਦਾ ਹੁੰਦਾ, ਠੀਕ ਹੈ ਜੀ, ਇਸ ਹਿਸਾਬ ਨਾਲ। ਤੇ ਦੇਖੋ ਕਾਰਨਰ ਜਿਹੜਾ ਹੈਗਾ ਆਪਣਾ ਕਿੰਨੀ finishing ਦੇ ਨਾਲ ਰੈਡੀ ਹੋਇਆ, ਠੀਕ ਆ। ਇਹ ਜਿਹੜਾ ਦੂਜੇ ਕਾਰਨਰ ਤੇ ਮੈਂ ਲਗਾਈ ਹੋਈ ਸੀ finishing ਪੱਟੀ, ਠੀਕ ਆ, ਉੱਥੋਂ ਆਪਾਂ ਆ ਕੇ ਖਤਮ ਕਿਵੇਂ ਕਰਨਾ ਹੁੰਦਾ, ਦੇਖੋ ਜਿਹੜਾ ਆਹ ਹੈਗਾ ਨਾ ਇਹ ਇਦਾਂ ਕਰਕੇ। ਹੁਣ ਦੇਖੋ ਆ ਮੈਂ ਬਾਅਦ ਚੋਂ ਲਗਾਈ ਹੈ ਨਾ ਇਹ ਪੱਟੀ, ਇਹ ਆਪਾਂ ਜਿਹੜਾ ਮਾਰਜਨ ਹੈਗਾ ਇਹਨੂੰ ਆਪਾਂ ਅੰਦਰ ਵਾਲੀ ਸਾਈਡ ਇਦਾਂ ਫੋਲਡ ਕਰ ਦੇਣਾ ਤੇ ਇਹ ਵਾਲਾ ਕਾਰਨਰ ਵੀ ਹੈਗਾ ਜਿਹੜਾ ਉਹ ਆਪਣਾ ਇਸ ਹਿਸਾਬ ਨਾਲ ਬਣ ਜਾਊਗਾ, ਠੀਕ ਆ। ਬਾਅਦ ਚੋਂ ਆਪਾਂ ਇਹ ਤੇ ਤਰਪਾਈ ਕਰ ਸਕਦੇ ਹਾਂ, ਠੀਕ ਹੈ ਜੀ।
ਹੁਣ ਦੇਖੋ ਜਿੰਨੀ ਪੱਟੀ ਆਪਾਂ ਇੱਧਰ ਕੱਢੀ ਆ ਨਾ, ਜਦੋਂ ਦੂਸਰੇ ਚਾਕ ਤੇ ਲਗਾਉਣੀ ਆ ਫਿਰ ਵੀ ਆਪਾਂ ਪੱਟੀ ਉਨੀ ਹੀ ਕੱਢ ਲੈਣੀ ਆ ਬਾਹਰ, ਠੀਕ ਆ। ਤੇ ਹੁਣ ਆਪਾਂ ਦੂਸਰੇ ਚਾਕ ਤੇ ਲਗਾਉਣ ਲੱਗੇ ਆ, ਇਹਦੇ ਵਿੱਚ ਵੀ ਆਪਾਂ ਕੀ ਕਰਨਾ, ਏਦਾਂ finishing ਪੱਟੀ ਥੋੜੀ ਜਿਹੀ ਉੱਪਰ ਵਾਲੀ ਸਾਈਡ ਕੱਢ ਲੈਣੀ ਆ, ਠੀਕ ਹੈ ਜੀ। ਤੇ ਜਿਹੜਾ ਆਪਾਂ ਕਰੀਜ ਬਣਾਈ ਸੀ ਉਹਨੂੰ ਅੰਦਰ ਵਾਲੀ ਸਾਈਡ ਏਦਾਂ ਫੋਲਡ ਕਰ ਦੇਣਾ ਤੇ ਇੱਥੇ ਆਪਾਂ ਥੋੜਾ ਜਿਹਾ ਉੱਪਰ ਵਾਲੀ ਸਾਈਡ ਰੱਖ ਕੇ ਇੱਥੋਂ ਸਟਾਰਟ ਕਰਨੀ ਆ, ਠੀਕ ਹੈ, ਇੱਥੋਂ finishing ਦੇ ਨਾਲ ਇਹ ਏਦਾਂ, ਠੀਕ ਹੈ ਜੀ। ਏਦਾਂ ਆਪਾਂ finishing ਦੇ ਨਾਲ ਇੱਥੋਂ ਸਟਾਰਟ ਕਰਨੀ ਆ ਤੇ ਕਾਰਨਰ ਆਪਾਂ ਉਸੇ ਤਰ੍ਹਾਂ ਹੀ ਬਣਾ ਲੈਣਾ ਜਿਵੇਂ ਆਪਾਂ ਤੁਹਾਨੂੰ ਦੂਸਰੀ ਸਾਈਡ ਦੱਸਿਆ, ਠੀਕ ਹੈ ਜੀ। ਬਸ ਜਿਹੜਾ ਕਰੀਜ ਬਣਾਈ ਹੋਈ ਵਾਲਾ ਮਾਰਜਨ ਸੀ ਨਾ, ਉਹਨੂੰ ਆਪਾਂ ਇਦਾਂ ਅੰਦਰ ਵਾਲੀ ਸਾਈਡ ਫੋਲਡ ਕਰ ਦੇਣਾ ਤੇ ਕਰੀਜ ਬਣਾਉਣ ਦਾ ਇਹੀ ਫਾਇਦਾ ਹੁੰਦਾ, ਠੀਕ ਆ। ਇਦਾਂ ਆਪਾਂ ਫੋਲਡ ਕਰਕੇ ਤੇ ਨਾਲ ਆਪਾਂ finishing ਪੱਟੀ ਜਿਹੜੀ ਹੈਗੀ ਉਹਨੂੰ ਇਦਾਂ ਸੈੱਟ ਕਰਕੇ ਨਾਲ ਨਾਲ ਰੱਖੀ ਜਾਣਾ, ਠੀਕ ਹੈ ਜੀ। ਤੇ ਦੇਖੋ ਹੁਣ ਕਾਰਨਰ ਫੇਰ ਆ ਗਿਆ ਨਾ, ਹੁਣ ਆਪਾਂ ਕਾਰਨਰ ਕੋਲੋਂ ਤੁਹਾਨੂੰ ਦੁਬਾਰਾ ਦੱਸਦੇ ਹਾਂ, ਠੀਕ ਹੈ। ਆਪਾਂ ਕੀ ਕਰਨਾ, ਜਿਹੜਾ ਆਹ ਕਾਰਨਰ ਬਣਿਆ ਹੋਇਆ ਨਾ, ਇਹਨੂੰ ਕੇਰਾਂ finishing ਪੱਟੀ ਨੂੰ ਇਦਾਂ ਉੱਪਰ ਫੋਲਡ ਕਰ ਦੇਣਾ ਇਹਦੇ, ਠੀਕ ਹੈ ਜੀ। ਇਹ ਇਦਾਂ ਆਪਾਂ ਫੋਲਡ ਕਰ ਲਓ ਤੇ ਬਾਅਦ ਚੋਂ ਫਿਰ ਆਪਾਂ ਇਹਨੂੰ ਇਹ ਐ ਫੋਲਡ ਕਰ ਦਿਓ, ਠੀਕ ਹੈ, ਨੀਚੇ ਵਾਲੀ ਸਾਈਡ, ਠੀਕ ਹੈ। ਫਿਰ ਆਪਾਂ ਇਹਦੇ ਉੱਪਰ ਸਿਲਾਈ ਲਗਾ ਲਵਾਂਗੇ। ਹੁਣ ਜਿਹੜਾ ਕਾਰਨਰ ਹੈਗਾ ਉਹ ਆਪਣਾ ਆਟੋਮੈਟਿਕ ਹੀ ਬਣ ਜਾਂਦਾ ਹੁੰਦਾ, ਠੀਕ ਹੈ।
ਇੱਥੇ ਆ ਕੇ ਪੱਕਾ ਜ਼ਰੂਰ ਕਰਨਾ ਆਪਾਂ ਨੇ। ਤੇ ਦੇਖੋ ਇੱਧਰ ਵਾਲੇ ਚਾਕ ਤੇ ਮੇਰੇ ਲੱਗੀ ਹੋਈ ਸੀ।
ਹੁਣ ਦੇਖੋ ਜਿਹੜਾ ਆਹ ਹੈਗਾ ਹਨਾ, ਮੇਰੀ ਪਹਿਲਾਂ ਲੱਗੀ ਹੋਈ ਸੀ ਇੱਕ ਚਾਕ ਤੇ, ਬਸ ਜਿਹੜਾ ਵਧਮਾ ਕੱਪੜਾ ਉਹਨੂੰ ਆਪਾਂ ਇਹ ਐਂ ਫੋਲਡ ਕਰ ਦੇਣਾ, ਇੱਥੋਂ ਵੀ ਆਪਣਾ ਕੋਨਾ ਬਣ ਜਾਊਗਾ, ਠੀਕ ਹੈ ਜੀ। ਤੇ ਬਾਅਦ ਚੋਂ ਆਪਾਂ ਇਹ ਤੇ ਤਰਪਾਈ ਕਰ ਲਵਾਂਗੇ। ਹੁਣ ਦੇਖੋ ਇੱਕ ਸਿੰਗਲ ਸਿਲਾਈ ਦੇ ਨਾਲ ਹੀ ਆਪਣੀ ਜਿਹੜੀ finishing ਪੱਟੀ ਹੈਗੀ ਆ ਉਹ ਲੱਗ ਕੇ ਰੈਡੀ ਹੋ ਗਈ ਆ, ਤੇ ਜਿਹੜੇ ਆਪਣੇ ਕੋਨੇ ਹੈਗੇ ਨੇ ਉਹ ਵੀ ਇਦਾਂ ਬਣ ਕੇ ਰੈਡੀ ਹੋ ਗਏ ਨੇ ਪੂਰੀ ਫਿਨਿਸ਼ਿੰਗ ਦੇ ਨਾਲ। ਹੁਣ ਦੇਖੋ ਪੂਰੀ ਫਿਨਿਸ਼ਿੰਗ ਦੇ ਨਾਲ ਆਪਣੀ ਜਿਹੜੀ ਹੈਗੀ ਪੱਟੀ ਉਹ ਲੱਗ ਕੇ ਰੈਡੀ ਹੋ ਗਈ ਹੈ ਦੋਨੋਂ ਸਾਈਡ। ਸਿਰਫ ਇੱਕ ਆਪਾਂ ਸਿੰਗਲ ਸਿਲਾਈ ਦੇ ਵਿੱਚ ਹੀ ਇਹਨੂੰ ਅਟੈਚ ਕਰ ਲਿਆ, ਠੀਕ ਹੈ ਜੀ। ਤੇ ਤੁਸੀਂ ਕੋਨੇ ਦੇਖ ਸਕਦੇ ਹੋ, ਕੋਨੇ ਨੇ ਜਿਹੜੇ ਪੂਰੀ ਫਿਨਿਸ਼ਿੰਗ ਦੇ ਨਾਲ ਆਪਣੇ ਨਿਕਲ ਕੇ ਆਏ ਨੇ। ਬਸ ਇੱਥੇ ਆਪਾਂ ਤਰਪਾਈ ਕਰ ਲਵਾਂਗੇ, ਠੀਕ ਹੈ। ਹੁਣ ਮੈਂ ਤੁਹਾਨੂੰ ਉੱਪਰੋਂ ਦੱਸਦੀ ਹਾਂ ਵੀ ਉੱਪਰੋਂ ਇਹਦੀ ਆਪਾਂ ਸੈਟਿੰਗ ਕਿਵੇਂ ਕਰਨੀ ਹੈ, ਠੀਕ ਆ। ਹੁਣ ਦੇਖੋ ਜਿਹੜੀ ਆਪਾਂ ਆਹ ਵੱਧ ਕੱਢੀ ਆ ਨਾ ਪੱਟੀ, ਹੁਣ ਆਪਾਂ ਇਹਦੀ ਸੈਟਿੰਗ ਕਿਵੇਂ ਕਰਨੀ ਆ। ਆਪਾਂ ਜਾਂ ਤਾਂ ਪਹਿਲਾਂ ਇੱਥੇ ਇਹਨਾਂ ਨੂੰ ਦੋਨਾਂ ਨੂੰ ਨਾ ਅਟੈਚ ਕਰ ਲਓ ਇੱਦਾਂ ਤਰਪਾਈ ਕਰਕੇ, ਠੀਕ ਹੈ। ਜਦੋਂ ਇਹ ਦੋਨੋਂ ਚੀਜ਼ਾਂ ਅਟੈਚ ਹੋ ਜਾਣਗੀਆਂ ਨਾ, ਤਾਂ ਆਪਾਂ ਇੱਕ ਪੱਟੀ ਨੂੰ ਇੱਦਾਂ ਤਿਕੋਣਾ ਕਰਕੇ ਫੋਲਡ ਕਰ ਦੇਣਾ, ਠੀਕ ਹੈ ਜੀ। ਤੇ ਦੂਸਰੀ ਵਾਲੀ ਪੱਟੀ ਨੂੰ ਆਪਾਂ ਇਹ ਇਸ ਤਰ੍ਹਾਂ ਤਿਕੋਣਾ ਕਰਕੇ ਫੋਲਡ ਕਰ ਦੇਣਾ, ਠੀਕ ਆ। ਤੇ ਇਹਨਾਂ ਨੂੰ ਇੱਥੇ ਮੈਚ ਕਰਕੇ ਦੋਨਾਂ ਨੂੰ ਆਪਾਂ ਇੱਥੇ ਤਰਪਾਈ ਕਰ ਦੇਣੀ ਹੈ, ਠੀਕ ਆ। ਤੇ ਹੁਣ ਦੇਖੋ ਆ ਇੱਕ ਸਾਈਡ ਤੋਂ ਇੱਦਾਂ ਤਿਕੋਨੀ ਹੋ ਜੂਗੀ, ਠੀਕ ਹੈ, ਇੱਕ ਸਾਈਡ ਤੋਂ ਇੱਦਾਂ ਤਿਕੋਨਾ ਹੋ ਜੂਗਾ ਇਹ, ਤੇ ਦੂਸਰੀ ਸਾਈਡ ਤੋਂ ਇਹ ਇੱਦਾਂ ਆ ਕੇ ਤਿਕੋਨਾ ਹੋ ਜੂਗਾ, ਠੀਕ ਹੈ ਜੀ। ਠੀਕ ਹੈ, ਮੈਂ ਇਹਨੂੰ ਇੱਦਾਂ ਕੱਢ ਕੇ ਪਹਿਲਾਂ ਐ ਦੋਨਾਂ ਨੂੰ ਕੱਢ ਕੇ ਪਹਿਲਾਂ ਮੈਂ ਇੱਥੇ ਸਿਲਾਈ ਲਗਾ ਲੈਣੀ ਹੈ, ਠੀਕ ਆ। ਹੁਣ ਦੇਖੋ ਆਪਾਂ ਇੱਕ ਪੱਟੀ ਨੂੰ ਇਹ ਇਸ ਸਾਈਡ ਫੋਲਡ ਕਰ ਦੇਣਾ, ਇੱਥੋਂ ਆਪਾਂ ਕੱਚਾ ਕਰ ਲੈਣਾ ਥੋੜਾ ਜਿਹਾ। ਤੇ ਇੱਕ ਨੂੰ ਆਪਾਂ ਇੱਧਰ ਫੋਲਡ ਕਰ ਦੇਣਾ, ਠੀਕ ਹੈ ਜੀ। ਉਹ ਆਪਣੀ ਜਿਹੜੀ finishing ਪੱਟੀ ਹੈਗੀ ਆ ਕੋਨਿਆਂ ਤੋਂ ਵੀ ਆਪਾਂ ਕਿੰਨੀ ਫਿਨਿਸ਼ਿੰਗ ਦੇ ਨਾਲ ਆ ਗਈ ਆ, ਤੇ ਅੰਦਰ ਵਾਲੀ ਸਾਈਡ ਆਪਾਂ ਇਹਨੂੰ ਇਹ ਐਦਾਂ ਬਣ ਜੂਗੀ ਫਿਰ ਇਹ, ਠੀਕ ਆ। ਆਪਾਂ ਇੱਥੋਂ ਪਹਿਲਾਂ ਅਟੈਚ ਕਰ ਲਿਆ ਆ ਚੀਜ਼ਾਂ ਨੂੰ, ਫਿਰ ਆਪਾਂ ਇੱਕ ਨੂੰ ਅੰਦਰ ਵਾਲੀ ਸਾਈਡ ਇੱਧਰ ਫੋਲਡ ਕਰਤਾ ਤੇ ਇੱਕ ਨੂੰ ਆਪਾਂ ਇੱਧਰ ਵਾਲੀ ਸਾਈਡ ਫੋਲਡ ਕਰਤਾ, ਫਿਰ ਆਪਾਂ ਇੱਥੇ ਤਰਪਾਈ ਕਰ ਲਵਾਂਗੇ, ਠੀਕ ਹੈ। ਠੀਕ ਆ, ਤੇ ਤੁਸੀਂ ਦੇਖ ਸਕਦੇ ਹੋ ਸਾਰੀ ਫਿਨਿਸ਼ਿੰਗ ਦੇ ਨਾਲ ਆਪਣੀ ਪੱਟੀ ਜਿਹੜੀ ਹੈਗੀ ਆ ਉਹ ਆਈ ਆ। ਤੇ ਦੇਖੋ ਜਿਹੜੀ ਲਾਈਨਿੰਗ ਹੈਗੀ ਆ ਨਾ, ਉਹਨੂੰ ਆਪਾਂ ਇਹ ਐਦਾਂ ਬਸ ਪੂਰਾ ਪੂਰਾ ਜਿਹਾ ਹੀ ਰੱਖਣਾਗਾ, ਠੀਕ ਹੈ। ਤੇ ਆ finishing ਪੱਟੀ ਦੇ ਅੰਦਰ ਆਪਾਂ ਇਹਨੂੰ ਇਦਾਂ ਦੇ ਦੇਣਾ, ਠੀਕ ਹੈ ਜੀ। ਦੇਖੋ ਹੁਣ ਨਾ ਆਪਣੀ ਲਾਈਨਿੰਗ ਜਿਹੜੀ ਹੈਗੀ ਆ ਜ਼ਿਆਦਾ ਢਿੱਲੀ ਆ ਔਰ ਨਾ ਹੀ ਜ਼ਿਆਦਾ ਆਪਾਂ ਕਸੀ ਹੋਈ ਆ, ਠੀਕ ਆ। ਤੇ ਇਧਰੋਂ ਵੀ ਆਪਾਂ ਇਦਾਂ ਹੀ ਇਹਦੇ ਅੰਦਰ ਦੇ ਦੇਣਾ ਫਿਨਿਸ਼ਿੰਗ ਦੇ ਨਾਲ, ਠੀਕ ਹੈ ਜੀ।